ਮੈਂ ਡੱਕਾ ਪਸੰਦ ਢੁੱਡੀਕੇ, ਮੇਰੀ ਢਿੰਦੇ ਦੇ ਨਾਲ ਪੂਰੀ ਸਪੋਰਟ ਆ। ਜਿਹੜਾ ਚੀਮਾ ਚੂਮਾ ਵੀ, ਉਹਨੂੰ ਮੈਂ ਵੱਢ ਕੇ ਰੱਖ ਦੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਆਇਆਗਾ, ਕਿਹੜੇ ਗਾਣੇ ਚੋਰੀ ਹੋਏ ਸੀ, ਉਹ ਵੀਡੀਓ ਦੇ ਕਰਕੇ ਅੱਜ ਮੈਂ ਬਹੁਤ ਵਧੀਆ ਲਾਈਕ ਕੀਤੀ ਬਾਈਆਂ ਨੇ ਮੈਨੂੰ। ਤੇ ਮੈਂ ਹੁਣ ਚੀਮਿਆ ਕਿੱਥੇ ਭੱਜਣਾ, ਭੱਜ ਲਾ, ਖੂੰਜੇ ਲਾ ਕੇ ਹਟੂੰਗਾ ਮੈਂ ਹੁਣ। ਉਹ ਬੈਲੀ ਪੁਣਿਆਂ ਦੇ ਵਿੱਚ ਨੀ ਉਹ ਚੜ੍ਹਦਾ, ਉਹ ਕਾਲਜਾਂ ਦੇ ਵਿੱਚ ਪੂਰੀ ਚੜ੍ਹਾਈ ਕਰਕੇ ਰੱਖਦਾ। ਅੱਜ ਕੱਲ੍ਹ ਦੀ ਮੰਡੀਰ ਨੂੰ ਤਾਂ ਯਾਰ ਐਵੇਂ ਟਿਕ ਜਾਣਦਾ। ਚੰਡੀਗੜ੍ਹ ਸ਼ਹਿਰ ਦੇ ਆ ਅੱਤ ਦੇ ਹੀ ਮੇਰੇ ਨਾਲ ਖੜਦੇ। ਆ ਬੈਲੀਆਂ ਦੇ ਪੁਣਿਆਂ ਦੇ ਵਿੱਚ ਪੂਰੇ ਅੱਤ ਕਰਦੇ। ਕਾਲਜਾਂ ਦੇ ਵਿੱਚ ਪੂਰੀ ਮੇਰੇ ਯਾਰਾਂ ਦੀ ਸਪੋਰਟ ਏ। ਆਸਟ੍ਰੇਲੀਆ ਦੇ ਵਿੱਚ ਜਾ ਕੇ ਹੁਣ ਵੀ ਤਾਂ ਫੋਨ ਆਉਂਦੇ ਯਾਰਾਂ ਦੇ। ਓ ਬੈਲੀ ਪੁਣਿਆਂ ਤੋਂ ਦੂਰ ਰਹਿ ਕੇ ਹੁਣ ਗੀਤਕਾਰਾਂ ਵੱਲ ਨੂੰ ਆ ਗਿਆ ਏ।